ਐਕਸਾਈਜ਼ ਦੀ ਰੇਡ ਹੋਈ ਆ ਔਰ ਕਿੰਨੀਆਂ ਪੇਟੀਆਂ ਫੜੀਆਂ ਗਈਆਂ ਨੇ ਸ਼ਰਾਬ ਦੀਆਂ। ਜੋ ਪੇਟੀਆਂ ਫੜੀਆਂ ਗਈਆਂ ਨੇ, ਉਹਨਾਂ ਦੀ ਅਕਾਊਂਟਿੰਗ ਕਿੰਨੀ ਆ ਔਰ ਐਕਸਾਈਜ਼ ਦੀ ਰੇਡ ਜਿਹੜੀ ਆ ਕਿੰਨੇ ਵਜੇ ਹੋਈ ਆ ਔਰ ਕਿੰਨੇ ਵਜੇ ਤੱਕ ਰੇਡ ਚੱਲ ਰਹੀ ਆ ਔਰ ਕਿੰਨੀ ਸ਼ਰਾਬ ਫੜੀ ਜਾਂਦੀ ਆ। ਲਗਾਤਾਰ ਰੇਡ ਜਿਹੜੀ ਹੋ ਰਹੀ ਆ ਔਰ ਦੱਸਦੇ ਆ ਕਿ ਦੋ ਤਿੰਨ ਘੰਟੇ ਤੋਂ ਲਗਾਤਾਰ ਚੱਲ ਰਹੀ ਆ। ਔਰ ਇੱਥੇ ਜੋ ਹਾਲਾਤ ਨੇ ਇਸ ਵੇਲੇ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਬਹੁਤ ਸਾਰੀ ਪਬਲਿਕ ਜਿਹੜੀ ਆ ਉਹ ਰੋਡ ਦੇ ਉੱਤੇ ਖੜੀ ਆ ਔਰ ਇੱਥੇ ਜੋ ਆ ਪੁਲਿਸ ਦੀ ਰੇਡ ਚੱਲ ਰਹੀ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵਿਖਾਇਆ ਜਾਵੇ ਕਿ ਆ ਕਿੰਨੀ ਪਬਲਿਕ ਜਿਹੜੀ ਆ ਇੱਥੇ ਖੜੀ ਆ। ਔਰ ਆ ਤਸਵੀਰਾਂ ਇੱਧਰ ਕਰ ਲਓ, ਇੱਧਰ ਕਰ ਆ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਔਰ ਸਮਾਂ ਜਿਹੜਾ ਸਮਾਂ ਲੈਂਦੇ ਆ ਇਹਨਾਂ ਕੋਲੋਂ ਕਿ ਕਿੰਨੀ ਰੇਡ ਹੋਈ ਆ ਔਰ ਕਿੰਨੀ ਸ਼ਰਾਬ ਫੜੀ ਗਈ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਇੱਥੇ ਜਿਹੜੀ ਰੇਡ ਹੋ ਰਹੀ ਆ ਕਿੰਨੇ ਸਮੇਂ ਤੋਂ ਹੋ ਰਹੀ ਆ?
ਇਹ ਹੋ ਹੀ ਗਏ ਲਗਭਗ ਕੋਈ ਦੋ ਢਾਈ ਘੰਟੇ ਹੋ ਗਏ।
ਦੋ ਢਾਈ ਘੰਟੇ ਹੋ ਗਏ ਆ। ਔਰ ਕੀ ਸੂਚਨਾ ਕੀ ਸੀ ਔਰ ਕਿਸ ਆਧਾਰ ਤੇ?
ਇਹ ਐਕਸਾਈਜ ਵਿਭਾਗ ਤੇ ਦੀਨਾਨਗਰ ਪੁਲਿਸ ਸਟੇਸ਼ਨ ਦਾ ਸਾਂਝਾ ਸਰਚ ਆਪਰੇਸ਼ਨ ਸੀ। ਉਹਨਾਂ ਕੋਲ ਮੁਖਬਰੀ ਸੀ, ਉਹ ਮੁਖਬਰੀ ਦੇ ਆਧਾਰ ਤੇ ਰੇਡ ਹੋਇਆ ਇਹਨਾਂ ਦੇ ਘਰ। ਕੱਲ ਇਹਨਾਂ ਦੇ ਘਰ ਸ਼ਰਾਬ ਲੱਥੀ ਸੀ ਵੀਹ ਪੇਟੀਆਂ, ਉਹ ਉਹਦੇ ਵਿੱਚੋਂ ਤਿੰਨ ਚਾਰ ਪੇਟੀਆਂ ਵੇਚ ਗਈਆਂ, ਸੋਲਾਂ ਕੁ ਪੰਦਰਾਂ ਸੋਲਾਂ ਪੇਟੀਆਂ ਇਹਨਾਂ ਕੋਲ ਬਰਾਮਦ ਹੋਈਆਂ ਨੇ। ਔਰ ਇਹ ਬੜੇ ਖੁੱਲੇ ਪੱਧਰ ਉੱਤੇ ਸ- ਬ- ਬਹੁਤ ਮੋਟਾ ਸਮਗਲਰ ਆ ਜਿਹੜਾ ਇਹ ਬਹੁਤ ਨਜਾਇਜ਼ ਦਾ ਕੰਮ ਕਰਦਾ। ਹਰ ਰੋਜ਼ ਤਕਰੀਬਨ ਇਹਦੇ ਬਹੁਤ ਸਾਰੇ ਘਰ ਵਾ ਇੱਥੇ, ਅਲੱਗ-ਅਲੱਗ ਦਿਸ਼ਾ ਦੇ ਵਿੱਚ ਇਹਦੇ ਘਰ ਵਾ ਔਰ ਭਈਏ ਜ਼ਿਆਦਾਤਰ ਇਹਦੇ ਰਹਿੰਦੇ ਨੇ। ਉਹਨਾਂ ਦੇ ਹੱਥੀਂ ਸ਼ਰਾਬ ਵਗਾਉਂਦਾ, ਕਿਤੇ ਦੋ ਪੇਟੀਆਂ ਰੱਖਦਾ, ਕਿਤੇ ਚਾਰ ਰੱਖਦਾ, ਕਿਤੇ ਪੰਜ ਰੱਖਦਾ। ਇਸ ਤਰ੍ਹਾਂ ਕਰਕੇ ਬਹੁਤ ਹੈਵੀ ਹਾਈ ਲੈਵਲ ਦੇ ਉੱਤੇ ਇਹ ਸ਼ਰਾਬ ਦਾ ਕੰਮ ਕਰਦਾ ਧੰਦਾ, ਨਜਾਇਜ਼ ਸ਼ਰਾਬ ਦਾ ਧੰਦਾ ਕਰਦਾ।
ਨਜਾਇਜ਼ ਸ਼ਰਾਬ ਜਿਹੜੀ ਆ, ਔਰ ਇਹ ਪੇਟੀਆਂ ਕਿੱਥੋਂ ਦੀ, ਸ਼ਰਾਬ ਕਿੱਥੋਂ ਦੀ ਸੀ ਇਸ ਦੇ?
ਇਹ ਇਨਵੈਸਟੀਗੇਸ਼ਨ ਹੋ ਰਹੀ ਆ, ਇੰਸਪੈਕਟਰ ਸਾਹਿਬ ਐਕਸਾਈਜ਼ ਵਾਲੇ ਸਰਦਾਰ ਜਤਿੰਦਰ ਸਿੰਘ ਕਰ ਰਹੇ ਨੇ, ਨਾਲ ਆਪਣੇ ਦੀਨਾਨਗਰ ਪੁਲਿਸ ਵੀ ਕਰ ਰਹੀ ਵੈਰੀਫਾਈ। ਉਹ ਵੈਰੀਫਾਈ ਹੋ ਕੇ ਇਨਵੈਸਟੀਗੇਸ਼ਨ ਹੋਏਗੀ, ਉਸ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਕਿੱਥੋਂ ਦੀ ਸ਼ਰਾਬ ਆ।
ਅੱਛਾ, ਅਜੇ ਪੇਟੀਆਂ ਦੇ ਉੱਤੇ ਮਾਰਕਾ ਜਿਹੜਾ ਤੁਹਾਡੇ ਸਾਹਮਣੇ ਨਹੀਂ ਆਇਆ, ਮਾਰਕਾ ਜਿਹੜਾ ਅਜੇ ਲ- ਉਹਲੇ ਆ?
ਨਹੀਂ, ਮਾਰਕਾ ਕੋਈ ਉਹਨਾਂ ਨੂੰ ਲੱਭਾ ਹੋਏਗਾ, ਇੰਸਪੈਕਟਰ ਸਾਹਿਬ ਚੈੱਕ ਕਰਨਗੇ, ਉਹਨਾਂ ਕੋਲ ਸਕੈਨਰ ਹੁੰਦਾ, ਉਹ ਆਪੇ ਸਕੈਨ ਕਰਨਗੇ, ਸਕੈਨ ਕਰਕੇ ਤੁਹਾਨੂੰ ਉਹ ਟਰੇਸ ਕਰਨਗੇ ਕਿ ਇਹਦਾ ਬੈਚ ਨੰਬਰ ਹੁੰਦਾ, ਸਭ ਕੁਝ ਹੁੰਦਾ। ਉਹਨਾਂ ਕਰ ਲਿਆ, ਸਾਰਾ ਕੁਝ ਲਿਖ ਲਿਆ। ਉਸ ਤੋਂ ਬਾਅਦ ਇਹ ਹੁਣ ਕ- ਅਗਲੀ ਕਾਰਵਾਈ ਜਿਹੜੀ ਹੋਏਗੀ, ਉਹ ਉਹਨੂੰ ਕਿਸ ਠੇਕੇਦਾਰ ਕੋ ਆਇਆ ਮਾਲ ਤੇ ਕਿ- ਕਿੱਥੋਂ ਆਇਆ, ਫੇਰ ਪਤਾ ਲੱਗ ਜਾਏਗਾ ਇਹਦਾ ਸਾਰਾ।
ਔਰ ਇਹ ਲੰਬੇ ਸਮੇਂ ਤੋਂ ਤੁਹਾਨੂੰ ਇਨਫੋਰਮੇਸ਼ਨ ਸੀ ਕਿ ਲੰਬੇ ਸਮੇਂ ਤੋਂ ਕੰਮ ਕਰਦੇ ਆ?
ਬਹੁਤ ਲੰਬੇ ਸਮੇਂ ਤੋਂ ਕਰ ਰਿਹਾ, ਲਗਾਤਾਰ ਕੰਮ ਕਰ ਰਿਹਾ ਹੈ।
ਤੇ ਇਹ ਹੁਣ ਜਿਹੜੀ ਰੇਡ ਕੀਤੀ ਗਈ ਹੈ, ਇਸ ਦੇ ਵਿੱਚ ਦੀਨਾਨਗਰ ਪੁਲਿਸ ਦੇ ਪੂਰੇ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਆ, ਐਸਐਚਓ ਸਾਹਿਬ ਵੀ ਆਏ ਹੋਣਗੇ?
ਨਹੀਂ, ਐਸਐਚਓ ਸਾਹਿਬ ਨਹੀਂ, ਜਿਹੜਾ ਆਈਓ ਹੋਏਗਾ, ਜਿਹੜਾ ਉੱਥੋਂ ਆਇਆ ਥਾਣੇ ਤੋਂ, ਉਹ ਨੇ, ਇੰਸਪੈਕਟਰ ਐਕਸਾਈਜ਼ ਦੇ ਨੇ, ਨਾਲ ਉਹਨਾਂ ਦੇ ਵਿੱਚ ਫੋਰਸ ਨੇ, ਪੁਲਿਸ ਡਿਪਾਰਟਮੈਂਟ ਦੇ ਬੰਦੇ ਨੇ, ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਸਾਹਿਬ ਨੇ ਸਰਦਾਰ ਜਤਿੰਦਰ ਸਿੰਘ, ਉਹ ਆਏ ਨੇ।
ਉਹ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਦੀਆਂ ਔਰ ਪੁਲਿਸ ਦੀ ਰੇਡ ਜਿਹੜੀ ਆ ਲਗਾਤਾਰ ਚੱਲ ਰਹੀ ਆ, ਦੋ ਢਾਈ ਘੰਟੇ ਤੋਂ ਇੱਥੇ ਰੇਡ ਹੋ ਰਹੀ ਆ ਔਰ ਪੁਲਿਸ ਵੀ ਆਈ ਆ, ਸਾਂਝਾ ਆਪਰੇਸ਼ਨ ਕੀਤਾ ਜਾ ਰਿਹਾ ਔਰ ਐਕਸਾਈਜ਼ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਉਹ ਵੀ ਇੱਥੇ ਨੇ। ਔਰ ਕਿੰਨਾ ਸਮਾਂ ਰੇਡ ਹੋਰ ਚੱਲੇਗੀ ਔਰ ਕਿਹੜੀ ਸ਼ਰਾਬ ਫੜੀ ਜਾਵੇਗੀ, ਇਸ ਦੇ ਬਾਰੇ ਜਾਣਕਾਰੀ ਜਿਹੜੀ ਆ ਅਜੇ ਅਧੂਰੀ ਆ, ਕਿਉਂਕਿ ਅਜੇ ਟੈਕਨੀਕਲ ਇਸ਼ੂ ਨੇ ਇਸ ਦੇ ਵਿੱਚ ਕਿ ਕਿਹੜੀ ਕਿਹੜੀ ਸ਼ਰਾਬ ਹੈ। ਪੇਟੀਆਂ ਜਿਹੜੀਆਂ ਹੈ, ਉਹ ਅਜੇ ਖੋਲੀਆਂ ਨਹੀਂ ਗਈਆਂ, ਸਰਚ ਨਹੀਂ ਪੂਰੀ ਹੋਈ ਔਰ ਇਹਨਾਂ ਦੇ ਦੱਸਣ ਮੁਤਾਬਕ ਪੂਰਾ ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ। ਔਰ ਇਹ ਜੋ ਸ਼ਰਾਬ ਦਾ ਧੰਦਾ ਕਰਨ ਵਾਲੇ ਫੜੇ ਗਏ ਆ ਔਰ ਦੱਸਦੇ ਆ ਕਿ ਲੰਬੇ ਸਮੇਂ ਤੋਂ ਇਹਨਾਂ ਦੀ ਜਿਹੜੀ ਆ ਸਾਨੂੰ ਸ਼ੂਹਾਂ ਮਿਲਦੀਆਂ ਸੀ, ਇਨਫੋਰਮੇਸ਼ਨ ਸਾਡੇ ਕੋਲ ਪਹੁੰਚ ਰਹੀ ਸੀ, ਲੇਕਿਨ ਉਹ ਬੰਦਾ ਅਜੇ ਤੱਕ ਜਿਹੜਾ ਵਾ ਉਹ ਸ਼ਰਾਬ ਦਾ ਲੰਬੇ ਸਮੇਂ ਤੋਂ ਧੰਦਾ ਕਰ ਰਿਹਾ ਸੀ। ਔਰ ਗੱਲ ਕਰਦੇ ਹਾਂ ਕਿ ਪਹਿਲਾਂ ਵੀ ਕਦੀ ਇਸ ਦੇ ਉੱਤੇ ਰੇਡ ਕੀਤੀ ਗਈ ਆ ਜਾਂ ਅੱਜ ਪਹਿਲੀ ਵਾਰ ਆ? ਹਾਂਜੀ ਸਰ, ਪਹਿਲਾਂ ਵੀ ਕਦੀ ਰੇਡ ਕੀਤੀ ਗਈ ਜਾਂ ਪਹਿਲੀ ਵਾਰ?
ਪਿਛਲੇ ਸਾਲ ਹੋਈ ਸੀ ਰੇਡ ਇਹਦੇ ਉੱਤੇ।
ਅੱਛਾ, ਪਿਛਲੇ ਸਾਲ ਵੀ ਹੋਈ ਸੀ, ਲੇਕਿਨ ਬੰਦੇ ਦੇ ਉੱਤੇ ਪਹਿਲਾਂ ਪਿਛਲੀ ਵਾਰੀ ਕੇਸ ਦਰਜ ਹੋਇਆ ਸੀ ਕੋਈ?
ਪਿਛਲੇ ਸਰ ਨਹੀਂ, ਕੇਸ ਨਹੀਂ ਦਰਜ ਹੋਇਆ, ਇਹਦੇ ਕੋਲ ਸ਼ਰਾਬ ਫੜੀ ਗਈ ਸੀ, ਲੇਕਿਨ ਇਹਦੇ ਘਰੋਂ ਕੁਝ ਨਹੀਂ ਬਰਾਮਦ ਹੋਇਆ।
ਤੇ ਹੁਣ ਜਿਹੜਾ ਇਹਦੇ ਘਰ ਦੇ ਵਿੱਚੋਂ ਬਰਾਮਦ ਹੋ ਰਿਹਾ?
ਹਾਂ, ਇਹਦੇ ਘਰ ਚੋਂ ਬਰਾਮਦ ਹੋਈ ਹੈ। ਇਹਦੇ ਹਵੇਲੀ ਆ, ਹਵੇਲੀ ਚੋਂ ਬਰਾਮਦ ਹੋਇਆ। ਉੱਥੋਂ ਸ਼ਰਾਬ ਜਿਹੜੀ ਇਹਦੇ ਹਵੇਲੀ ਚੋਂ ਬਰਾਮਦ ਹੋਈ ਆ। ਔਰ ਇਹ ਮਨੀਸ਼ ਕੁਮਾਰ ਆ, ਇੱਕ ਇਹਦਾ ਨਾਲ ਕੋਈ ਇਹਦਾ ਕਰਿੰਦਾ ਵਾ ਕੰਮ ਕਰਦਾ, ਜਿਹੜਾ ਮੇਨ, ਜਿਹੜਾ ਗਾਂਹ ਸ਼ਰਾਬ ਮਨੀਸ਼ ਲਿਆ ਕੇ ਦਿੰਦਾ ਇਹਨੂੰ, ਗਾਂਹ ਸਪਲਾਈ ਕਰਦੇ ਆ ਸਾਰਾ ਕੁਝ।
ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਕਿਹੜਾ ਧਾਰਾਵਾਂ ਤਹਿਤ ਇਹਨਾਂ ਦੇ ਉੱਤੇ ਪਰਚਾ ਜਿਹੜਾ ਉਹ ਦਰਜ ਹੋਵੇ?
ਇਹ ਤੇ ਵੇਖੋ ਜੀ, ਪੁਲਿਸ ਡਿਪਾਰਟਮੈਂਟ ਦੇਖਣਗੇ ਕਿਹੜੀਆਂ ਧਾਰਾਂ ਲੱਗਦੀਆਂ, ਕਿਉਂਕਿ ਇਹਨਾਂ ਨੇ ਸਰਕਾਰ ਦੇ ਨਾਲ ਹੋਲੋਗ੍ਰਾਮ ਉੱਤੋਂ ਢਾਏ ਨੇ, ਸਾਰਾ ਕੁਝ ਆਪਣੇ ਬੈਚ ਨੰਬਰ ਢਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਸਰਕਾਰ ਉਹਦੇ ਪੁਲਿਸ ਡਿਪਾਰਟਮੈਂਟ ਕਿਹੜਾ ਕਿਹੜੀ ਕਿਹੜੀ ਧਾਰਾ ਲਾਉਂਦਾ ਨੇ, ਉਹ ਤੇ ਉਹਨਾਂ ਉਹ ਐਸਐਚਓ ਸਾਹਿਬ ਦੇਖਣਗੇ ਜਾਂ ਐਕਸਾਈਜ਼ ਡਿਪਾਰਟਮੈਂਟ ਦੇਖੇਗਾ ਜੀ।
ਔਰ ਦੱਸ ਦਈਏ ਕਿ ਬਹੁਤ ਵਧੀਆ ਜਾਣਕਾਰੀ ਜਿਹੜੀ ਆ ਸਾਨੂੰ ਪੂਰੀ ਮਿਲ ਰਹੀ ਹੈ ਕਿ ਔਰ ਜਿੰਨੀ ਵੀ ਸ਼ਰਾਬ ਫੜੀ ਗਈ ਹੈ ਇਹਨਾਂ ਦੀ ਹਵੇਲੀ ਦੇ ਵਿੱਚੋਂ, ਘਰ ਦੇ ਵਿੱਚੋਂ ਔਰ ਕਿੱਥੋਂ ਕਿੱਥੋਂ ਫੜੀ ਗਈ ਹੈ, ਇਹਨਾਂ ਦੇ ਦੱਸਣ ਮੁਤਾਬਕ ਬਹੁਤ ਸਾਰੀਆਂ ਬੋਤਲਾਂ ਜਿਹੜੀਆਂ ਉਹ ਸ਼ਰਾਬ ਦੀਆਂ ਔਰ ਪੇਟੀਆਂ ਬਹੁਤ ਸਾਰੀਆਂ ਇੱਥੋਂ ਜਿਹੜੀਆਂ ਕਵਰ ਕੀਤੀਆਂ ਜਾ ਰਹੀਆਂ ਨੇ। ਔਰ ਵੱਧ ਤੋਂ ਵੱਧ ਇਹ ਜੋ ਕੇਸ ਹੈ ਕਈ ਵਾਰ ਸਾਹਮਣੇ ਆਉਂਦੇ ਆ, ਕਿਉਂਕਿ ਜਿਹਨਾਂ ਨੇ ਠੇਕਾ ਜਿਹੜਾ ਭਰਿਆ ਹੁੰਦਾ ਐਕਸਾਈਜ਼ ਡਿਪਾਰਟਮੈਂਟ ਨੇ ਇਹ ਸਾਰੀ ਚੀਜ਼ ਜਿਹੜੀ ਆ ਰੇਖ ਤੇ ਕਰਨੀ ਹੁੰਦੀ ਆ। ਇਸੇ ਅਧੀਨ ਅੱਜ ਇੱਥੇ ਸਰਚ ਅਭਿਆਨ ਚਲਾਇਆ ਗਿਆ ਔਰ ਇੱਥੋਂ ਇੱਕ ਸ਼ਰਾਬ ਦਾ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼ਰਾਬ ਦਾ ਧੰਦਾ ਕੀਤਾ ਜਾਂਦਾ, ਨਜਾਇਜ਼ ਸ਼ਰਾਬ ਵੇਚੀ ਜਾਂਦੀ ਆ ਔਰ ਨਜਾਇਜ਼ ਸ਼ਰਾਬ ਦਾ ਜਿਹੜਾ ਉਹ ਇੱਥੋਂ ਜ਼ਖੀਰਾ ਫੜਿਆ ਗਿਆ। ਕਿੰਨਾ ਜ਼ਖੀਰਾ ਔਰ ਅਜੇ ਵੀ ਸਰਚ ਅਭਿਆਨ ਚੱਲ ਰਿਹਾ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਥੋੜੀ ਜਿਹੀ ਇਨਫੋਰਮੇਸ਼ਨ ਦਿਓ ਕਿ ਕੀ ਕੀ ਇੱਥੋਂ ਜ਼ਖੀਰਾ ਫੜਿਆ ਗਿਆ ਔਰ ਕਿੰਨੇ ਸਮੇਂ ਤੋਂ ਬੰਦਾ ਕੰਮ ਕਰਦਾ ਸੀ।
ਇਹ ਜੀ ਸਾਨੂੰ ਪਤਾ ਲੱਗਾ ਜੀ ਮਨੀਸ਼ ਕੁਮਾਰ ਸਨ of Surinder Kumar, ਇਹ ਬੜੇ ਪੁਰਾਣੇ ਸਮੇਂ ਤੋਂ ਕੋਈ ਇੱਥੇ ਨਜਾਇਜ਼ ਤੌਰ ਤੇ ਅੰਗਰੇਜ਼ੀ ਦੇਸੀ ਸ਼ਰਾਬ ਦਾ ਧੰਦਾ ਕਰਦਾ ਜੀ। ਤੇ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜੇ ਇਹਦੇ ਘਰ ਰੇਡ ਕੀਤੀ ਜਾਵੇ ਤੇ ਕੋਈ ਹੈਵੀ ਰਿਕਵਰੀ ਹੋ ਸਕਦੀ ਆ। ਤੇ ਇਹਦੇ ਘਰੋਂ ਸਾਨੂੰ ਕਾਫੀ ਮਾਤਰਾ ਵਿੱਚ ਅੰਗਰੇਜ਼ੀ ਦੇਸੀ ਜਿਹੜੀ ਠੇਕੇ ਦੀ ਸ਼ਰਾਬ ਮਿਲੀ ਆ।
ਤੇ ਇਹ ਜਿਹੜੀ ਸ਼ਰਾਬ ਫੜੀ ਗਈ ਆ ਉਸ ਜ਼ਖੀਰੇ ਦੇ ਨਾਲ ਮਨੀਸ਼ ਕੁਮਾਰ ਫੜਿਆ ਗਿਆ ਜਾਂ ਨਹੀਂ ਫੜਿਆ?
ਮਨੀਸ਼ ਕੁਮਾਰ ਆਪਣੀ ਦੁਕਾਨ ਤੇ ਬੈਠਾ ਜੀ, ਪੁਲਿਸ ਨੇ ਥਾਣੇ ਵਾਲੇ ਆਏ ਆ ਨਾਲ, ਉਹਨੂੰ ਕਰਨਗੇ ਅਰੈਸਟ।
ਹੁਣ ਹੁਣ ਇੱਥੇ ਮੌਕੇ ਤੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ, ਕੋਈ ਮਿਲੇ ਸੀਗੇ ਉਹ?
ਨਹੀਂ ਜੀ,
ਮਨੀਸ਼ ਕੁਮਾਰ ਨਹੀਂ ਮਿਲੇ ਤੁਹਾਨੂੰ?
ਨਹੀਂ, ਮੈਨੂੰ ਨਹੀਂ ਮਿਲੇ।
ਮੌਕੇ ਦੇ ਉੱਤੋਂ ਤੁਸੀਂ ਕੀ ਕਹਿੰਦੇ ਹੋ ਕਿ ਫਰਾਰ ਸੀ ਜਾਂ ਕੀ?
ਉਹ ਉੱਥੇ ਇੱਕ ਉਹਨਾਂ ਦਾ ਕਾਮਾ ਸੀਗਾ ਜਿਹਨੇ ਸਾਰੀ ਕਾਰਵਾਈ ਕਰਵਾਈ ਆ। ਕਾਮੇ ਦੇ ਨ- ਕਾਮੇ ਦੇ ਨਾਲ ਹੀ ਸਾਰੀ ਅਰੈਸਟ ਹੋਈ ਆ, ਉਹਨੇ ਸਾਨੂੰ ਦੱਸਿਆ ਸਾਰੇ ਬਾਰੇ ਉਹਦੇ ਬਾਰੇ।
ਅੱਛਾ, ਕਾਮੇ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਕਰਤਾ ਧਰਤਾ ਉਹ ਮਨੀਸ਼ ਕੁਮਾਰ ਹੈ ਤੇ ਇਹ ਉਸ ਦਾ ਹੀ ਸਾਰਾ ਜੁਗਾੜ ਹੈ।
ਹਾਂਜੀ। ਜੀ ਜੀ ਜੀ।
ਤੇ ਕਿੰਨੇ ਲੰਬੇ ਸਮੇਂ ਤੋਂ ਇਹ ਕਰਦਾ ਸੀ?
ਅੰਦਾਜ਼ਾ ਕੋਈ ਪੁਰਾਣੇ ਸਮੇਂ ਤੋਂ ਮੈਨੂੰ ਲੱਗਾ ਪਤਾ ਵੀ ਕਾਫੀ ਪੁਰਾਣੇ ਸਮੇਂ ਤੋਂ ਕਰ ਰਿਹਾ ਕੰਮ।
ਪਿਛਲੇ ਸਾਲ ਵੀ ਦੱਸਦੇ ਇਹਦੇ ਉੱਤੇ ਰੇਡ ਹੋਈ ਸੀ।
ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਜੀ ਕੋਈ।
ਦੱਸ ਦਈਏ ਕਿ ਪਿਛਲੇ ਸਾਲ ਵੀ ਇਹਨਾਂ ਦੇ ਉੱਤੇ ਇੱਕ ਰੇਡ ਹੋਈ ਸੀ, ਜੋ ਪਹਿਲੇ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਆ ਜੋ ਠੇਕੇਦਾਰ ਨੇ, ਔਰ ਉਸੇ ਅਧੀਨ ਇੰਸਪੈਕਟਰ ਸਾਹਿਬ ਨੇ ਵੀ ਗੱਲਬਾਤ ਕੀਤੀ ਆ ਕਿ ਹੁਣ ਜਿਹੜਾ ਵਾ ਇਹਨਾਂ ਦੇ ਕਿੰਨੀ ਰਿਕਵਰੀ ਹੋ ਗਈ ਆ, ਸਾਰਾ ਕੁਝ ਜਿਹੜਾ ਉਹ ਡਿਟੇਲ ਤੁਹਾਡੇ ਸਾਹਮਣੇ ਆ। ਔਰ ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।